ਅੱਜ ਭਾਰੀ ਬਰਸਾਤ ਦੇ ਕਾਰਨ ਤੇ ਪਿੱਛੋਂ ਨਹਿਰਾਂ ਦੇ ਵਿੱਚ ਪਾਣੀ ਦਾ ਦਬਾਅ ਵਧਣ ਕਾਰਨ ਬਾਬਾ ਬਕਾਲਾ ਦੇ ਨੇੜੇ ਸ਼ਹਿਰ ਰਈਆ ਵਿਖੇ ਜਿਹੜੀ ਨਹਿਰ ਦੇ ਉੱਤੇ ਪਾੜ ਪੈ ਗਿਆ, ਜਿਸ ਨਾਲ ਕਈ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਨੂੰ ਜਾ ਵੜਿਆ। ਇਸ ਪਾੜ ਨੂੰ ਪੂਰਾ ਕਰਨ ਲਈ ਇੱਕਦਮ ਐਕਸ਼ਨ ਲੈਂਦੇ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਅਸੀਂ ਤੁਰੰਤ ਗੁਰਦੁਆਰਾ ਬਾਬਾ ਬਕਾਲਾ ਸਾਹਿਬ ਦਾ ਸਟਾਫ ਤੇ ਮੈਂ ਆਪਣੇ ਵੱਲੋਂ ਮੇਰੇ ਸਹਿਯੋਗੀ ਸਰਦਾਰ ਸ਼ੇਰ ਸਿੰਘ ਜੀ ਮੀਤ ਮੈਨੇਜਰ, ਸਰਦਾਰ ਜਗਤਾਰ ਸਿੰਘ ਜੀ ਮੀਤ ਮੈਨੇਜਰ, ਤੁਰੰਤ ਹੋਰ ਸਟਾਫ ਨੂੰ ਨਾਲ ਲੈ ਕੇ ਉੱਥੇ ਮਤਲਬ ਇਹ ਜਿਹੜਾ ਬੰਨ੍ਹ ਹੈ ਪੂਰਿਆ ਗਿਆ। ਤੇ ਇਸ ਬੰਨ੍ਹ ਦੇ ਵਿੱਚ ਤਕਰੀਬਨ ਦੋ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਥੈਲਾ, ਖਾਲੀ ਥੈਲਾ ਸੀਮੈਂਟ ਵਾਲਾ, ਉਹ ਮਿੱਟੀ ਦੀ ਸੇਵਾ ਸਾਰੀ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਵੱਲੋਂ ਕੀਤੀ ਗਈ। ਤੇ ਸਾਡੇ ਹਲਕੇ ਦੇ ਬਹੁਤ ਹੀ ਸਤਿਕਾਰਯੋਗ ਉੱਦਮੀ ਮੈਂਬਰ ਜਥੇਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਮੌਕੇ ਤੇ ਸਾਰੀ ਦੇਖ ਰੇਖ ਕਰਦੇ ਰਹੇ ਤੇ ਸਾਰੇ ਜਿਹੜੇ ਉੱਥੇ ਸੇਵਾ ਕਰਨ ਵਾਲੇ ਸਿੰਘ ਤੇ ਉਹਨਾਂ ਨੂੰ ਪ੍ਰਸਾਦਾ ਪਾਣੀ ਆਪ ਜਥੇਦਾਰ ਬਲਜੀਤ ਸਿੰਘ ਜੀ ਜਲਾਲ ਉਸਮਾ ਉਹਨਾਂ ਦਾ ਵਰਤਾਇਆ ਗਿਆ। ਤੇ ਤਕਰੀਬਨ ਬੰਨ੍ਹ ਦਾ ਜਿਹੜਾ ਪੂਰਾ ਅਸੀਂ ਜਲਦੀ ਕਰ ਰਹੇ ਹਾਂ। ਤੇ ਇਸ ਜਿਹੜਾ ਕਾਰਜ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਰੰਤ ਕੀਤਾ ਗਿਆ। ਇਸ ਨਾਲ ਇਲਾਕੇ ਦੇ ਵਿੱਚ ਸਾਡੀ ਮਾਣਮੱਤੀ ਜਿਹੜੀ ਇਹ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਦੀ ਇਹਦੇ ਕਾਰਜ ਲਈ ਇਲਾਕੇ ਦੇ ਵਿੱਚ ਅਤੇ ਜਥੇਦਾਰ ਬਲਜੀਤ ਸਿੰਘ ਜੀ ਜਲਾਲ ਉਸਮਾਨ ਦੇ ਇਸ ਉੱਦਮ ਸਦਕਾ ਇਲਾਕੇ ਦੇ ਵਿੱਚ ਭਰਪੂਰ ਹੈ ਜਿਹੜੀ ਸ਼ਲਾਘਾ ਹੋ ਰਹੀ ਹੈ।